ਤੁਸੀਂ ਵੀ ਬਚਪਨ ਦੇ ਵਿੱਚ ਬੜੀਆਂ ਸ਼ਰਾਰਤਾਂ ਕੀਤੀਆਂ ਨੇ, ਕਹਿੰਦੇ ਅਲੱਗ-ਅਲੱਗ ਆਵਾਜ਼ਾਂ ਕੱਢ ਲੈਂਦੇ ਸੀ, ਕਾਲ ਵੀ ਚੁੱਕ ਲੈਂਦੇ ਸੀ।
<laughs> ਓ ਸ਼ਿਟ। <laughs>
ਇੱਕ ਵਾਰ ਤਾਂ ਮਾਸਟਰ ਸਲੀਮ ਜੀ ਨੂੰ ਕਹਿੰਦੇ ਦਸ ਪੰਦਰਾਂ ਵਾਰ ਤਾਂ ਪੈਰੀ ਪੌਣਾ ਹੀ ਕਰਵਾਤਾ ਸੀ ਉਹਨਾਂ ਦੇ ਕੋਲੋਂ। ਥੋੜੀ ਕੋਈ ਸ਼ਰਾਰਤ ਆਪਣੇ ਬਚਪਨ ਦੀ ਜ਼ਰੂਰ ਸਾਂਝੀ ਕਰੋ।
ਮੈਂ ਹਾਂ, ਫਾਦਰ ਸਾਹਿਬ ਦੀ ਆਵਾ- ਹੁਣ ਜਦੋਂ ਜਦੋਂ ਨਾ ਨਵਾਂ ਨਵਾਂ ਮੈਂ ਹੁਣ ਚਲੋ ਆਵਾਜ਼ ਹੌਲੀ ਹੌਲੀ ਜਦੋਂ ਪਿਊਬਰਟੀ ਆਉਂਦੀ ਹੈ, ਭਾਰੀ ਹੁੰਦੀ ਆਵਾਜ਼ ਨਾ, ਤੇ ਜਵਾਨੀ ਜਦੋਂ ਆਉਂਦੀ ਨਵੀਂ ਨਵੀਂ, ਤਾਂ ਫਿਰ ਉਦੋਂ ਅ, ਆਵਾਜ਼ ਵੀ ਚੇਂਜ ਹੁੰਦੀ ਹੈ ਇੱਕ ਮੁੰਡੇ ਦੀ। ਤੇ ਫਿਰ ਉਦੋਂ ਅ, ਮੇਰੇ ਕੋਲ ਪਾਪਾ ਦਾ ਫੋਨ ਹੁੰਦਾ ਸੀਗਾ, ਤੇ ਮੈਂ ਜਦੋਂ ਹੈਲੋ ਕਰਦਾ ਹੁੰਦਾ ਸੀਗਾ ਨਾ, ਤੇ ਕਾਫੀ ਲੋਕਾਂ ਨੂੰ ਇਹੀ ਲੱਗਦਾ ਹੁੰਦਾ ਸੀਗਾ ਵੀ ਪਾਪਾ ਨੇ ਫੋਨ ਚੱਕਿਆ। ਤੇ ਫਿਰ ਉਹ ਕਹਿੰਦੇ ਸੀ, ਭਾਜੀ ਪੈਰੀ ਪੈਣਾ। ਮੈਂ ਕਿਹਾ ਜੀ ਜਿਉਂਦੇ ਰਹੋ, ਮੈਂ ਸਾਰੰਗ ਬੋਲਦਾ ਪਿਆ।
<laughs> ਓਕੇ।
ਸੋ ਇਸ ਤਰ੍ਹਾਂ ਹੁੰਦਾ ਰਹਿੰਦਾ ਸੀਗਾ। ਕੋ ਫਿਰ ਉਹ ਲੋਕੀ ਇਦਾਂ ਸਮਝਦੇ ਰਹਿੰਦੇ ਸੀਗੇ। ਜਦੋਂ ਵੀ ਮੈਂ ਆ ਵੀ ਇੱਕ ਵਾਰੀ ਤਾਂ ਕੋਈ ਸਾਡੇ ਅੰਕਲ ਸੀਗੇ, ਆ ਉਹਨਾਂ ਨੇ ਨਾ ਮ, ਪਾਪਾ ਦੇ ਕੁਝ ਕੱਪੜੇ ਸੀਗੇ, ਉਹ ਗਲਤ ਬਣਾਤੇ ਸੀਗੇ, ਟੇਲਰ ਸੀਗੇ ਉਹ, ਤੇ ਉਹਨਾਂ ਨੂੰ ਮੈਂ ਕਾਫੀ ਕੁਝ ਬੋਲਤਾ ਪਾਪਾ ਦੀ ਆਵਾਜ਼ ਕੱਢ ਕੇ, ਹਨਾ।
ਹੂੰ
ਉਹ ਕਹਿੰਦੇ ਭਾਜੀ, ਮੈਂ ਕਿਹਾ ਆਹ ਮੇਰੀ ਬਾਂਹ ਛੋਟੀ ਕਰਤੀ ਇਹਦੀ, ਤੂੰ ਲੱਤ ਵੱਡੀ ਕਰਤੀ, ਆ ਕੀ ਬਦਤਮੀਜ਼ੀ ਹੈ, ਇਦਾਂ ਦਾ ਕਰਕੇ ਨਾ। ਉਹ ਫੋਨ ਦੇ ਵਿੱਚ ਤਾਂ ਜਮਾਂ ਹੀ ਪਤਾ ਨਹੀਂ ਲੱਗਦਾ ਕਈ ਵਾਰੀ ਨਾ ਕਿ ਜਦੋਂ ਫੋਨ ਦੇ ਉੱਤੇ ਗੱਲ ਕਰਦੇ ਕਿ ਯਾਰ ਕੌਣ ਬੋਲ ਰਿਹਾ, ਹਨਾ, ਵੀ ਉਹ ਆਵਾਜ਼ ਜੇ ਆਪਾਂ ਮੈਨੀਪੂਲੇਟ ਕਰਕੇ ਬੋਲਦੇ ਹਾਂ ਤੇ ਆਵਾਜ਼ ਚੇਂਜ ਕਰਕੇ ਥੋੜੀ ਜਿਹੀ ਬੋਲਦੇ ਹਾਂ, ਤਾਂ ਫਿਰ ਉਹ ਕਿਉਂਕਿ ਨੰਬਰ ਉਹਨਾਂ ਦਾ, ਤਾਂ ਫਿਰ ਮੈਂ ਥੋੜਾ ਜਿਹਾ ਪਾਪਾ ਦੀ ਆਵਾਜ਼ ਕੱਢ ਕੇ ਬੋਲਿਆ ਮੈਂ ਵੀ ਕੀ ਬਦਤਮੀਜ਼ੀ ਹੈ, ਹਨਾ, ਇਦਾਂ ਦਾ ਕਰਕੇ।
ਹੂੰ ਜੀ।
ਤੇ ਉਹ ਕਹਿੰਦੇ ਭਾਜੀ ਸੌਰੀ, ਮੈਂ ਹੁਣ ਮੈਂ ਕੀ ਕਰਾਂ, ਮੈਂ ਮੈਂ ਦੁਬਾਰਾ ਕਰ ਦਿੰਦਾ ਇਦਾਂ ਦਾ ਕਰਕੇ। ਮੇਰੀ ਹਾਸੀ ਨਿਕਲੀ ਜਾਵੇ, ਮੈਨੂੰ ਤਰਸ ਆਈ ਜਾਵੇ, ਮੈਂ ਕਿਹਾ ਬੰਦਾ ਅੱਗੇ ਕੀ ਕਰੀਏ। ਫਿਰ ਮੈਂ ਬੋਲਿਆ, ਮੈਂ ਅੰਕਲ ਸੌਰੀ, ਮੈਂ ਸਾਰੰਗ ਬੋਲਦਾ, ਮੈਂ ਕਿਹਾ ਇਦਾਂ ਦਾ ਕਰਕੇ, ਤੇ ਮੈਂ ਕਿਹਾ ਪਾਪਾ ਨਾਲ ਗੱਲ ਕਰਾਉਣਾ ਤੁਹਾਡੀ ਮੈਂ। ਫਿਰ ਉਹ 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 ਬੰਦੇ ਨੂੰ ਚਾਰ ਪੰਜ ਮਿੰਟ ਤਾਂ ਸੁਣ ਰਿਹਾ ਉਹ ਵੀ, ਮੈਨੂੰ ਪਤਾ ਹੀ ਨਹੀਂ ਚੱਲਿਆ।
ਓਕੇ। ਹੂੰ
ਉਹ ਕਹਿੰਦਾ ਯਾਰ ਇੱਕ ਮਿੰਟ ਪਹਿਲਾਂ ਮੈਨੂੰ ਪ੍ਰੋਸੈਸ ਕਰ ਲੈਣ ਦਿਓ। ਇੱਕ ਵਾਰੀ ਤਾਂ ਪਾਪਾ ਨੂੰ ਪਾਪਾ ਨੇ ਫੋਨ ਸੱਚੀ ਚੱਕ ਲਿਆ। ਉਹ ਉਹ ਕਹਿੰਦੇ ਹੈਲੋ, ਕੌਣ ਸਾਰੰਗ ਬੋਲਦਾ? ਕਹਿੰਦੇ ਨਹੀਂ ਓਏ ਮੈਂ ਬੋਲਦਾ। ਪਾਪਾ ਕਹਿੰਦੇ ਇਸ।
ਓਕੇ।
ਫਿਰ ਉਹ ਇਦਾਂ ਦੀ ਥੋੜੀ ਬਹੁਤ ਸ਼ਰਾਰਤ ਕਰਦਾ ਹੁੰਦਾ ਸੀ ਮੈਂ, ਤੇ Prank ਕਰੀ ਜਾਣ।
ਹੂੰ
ਪਾਪਾ Prank ਬਹੁਤ ਕਰਦੇ ਹੁੰਦੇ ਸੀ। I think ਉਹ Pranks ਕਰਨ ਦੀ ਮੇਰੇ ਮੇਰੇ 'ਚ ਪਾਪਾ ਤੋਂ ਆਈ ਆ ਉਹ ਚੀਜ਼। ਉਹ ਗਾਣ ਤੋਂ ਬਾਅਦ ਜੇ ਕੋਈ ਚੀਜ਼ ਆਈ ਹੈ ਤਾਂ Pranks ਕਰਨ ਦੀ ਪਾਪਾ 'ਚ ਮੇਰੇ 'ਚ ਪਾਪਾ ਵੱਲੋਂ ਆਈ ਆ ਉਹ, ਕਿ ਮੈਂ Pranks ਕਰਦਾ ਰਹਿੰਦਾ ਸੀ।
ਜੀ।
ਇੱਕ ਵਾਰੀ ਤਾਂ ਮੈਂ ਇੰਡਸਟਰੀ ਦਾ ਸਭ ਤੋਂ ਵੱਡਾ Prank ਕੀਤਾ ਸੀਗਾ ਕਿ ਮੇਰਾ ਵਿਆਹ ਹੋ ਗਿਆ।
ਸ਼ਾਇਦ ਕੁਛ, ਹਾਂ, ਮੈਨੂੰ ਵੀ ਸ਼ਾਇਦ ਮੈਂ ਦੇਖੀ ਹੋਈ ਇਹ ਚੀਜ਼।
<laughs> ਯੈਸ, ਮੈਂ ਮੈਂ ਕਿਹਾ ਯਾਰ ਮੈਂ ਹੁਣ ਕੀ ਮੈਂ ਇਦਾਂ ਕਰਾਂ।
ਹਾਂ।
ਉਹ ਐਕਚੁਅਲੀ ਇੱਕ ਸਾਡੇ ਕਜ਼ਨ ਨੇ ਬਾਹਰ, ਉਹਨਾਂ ਦਾ ਵੀ ਨਾਮ ਸਾਰੰਗ ਹੈ, ਸਾਰੰਗਜੀਤ ਸਿੰਘ, ਤੇ ਸਾਡੇ ਭਾਬੀ ਜੀ ਰੂਬੀ ਭਾਬੀ ਜੀ ਹੈ ਨਾ, ਉਹ ਇਹਨਾਂ ਦਾ ਵਿਆਹ ਸੀਗਾ।
ਹੂੰ ਜੀ।
ਤੇ ਮੈਂ ਕਿਹਾ ਯਾਰ ਹੁਣ ਕੀ ਕਰਾਂ, ਹੁਣ ਮੈਂ ਮੈਨੂੰ ਸ਼ਰਾਰ ਸ਼ਰਾਰਤ ਮੇਰੇ ਸੁੱਝ ਰਹੀ ਆ ਮੈਨੂੰ ਕੋਈ।
ਹੂੰ
ਤੇ ਮੈਂ ਕੀ ਕੀਤਾ, ਮੈਂ ਉੱਥੇ ਲਿਖਿਆ ਸੀ welcome to Anand Karaj of Sarang and Ruby.
ਹੂੰ
ਮੈਂ ਉਹ ਖਿੱਚ ਕੇ ਫੋਟੋ ਪਾਤੀ ਆਪਣੇ ਸਨੈਪਚੈਟ ਤੇ ਇੰਸਟਾਗ੍ਰਾਮ ਤੇ, ਥੱਲੇ ਲਿਖਤਾ ਫਾਈਨਲੀ।
ਤੇ ਜੋ ਮੈਨੂੰ ਲੋਕਾਂ ਦੇ ਮੈਸੇਜ ਆਣੇ ਸ਼ੁਰੂ ਹੋਏ, ਮੈਨੂੰ ਮੈਨੂੰ ਸਾਰਿਆਂ ਦੇ ਮੈਸੇਜ ਆਏ, ਫਰੋਮ ਗਿੱਪੀ ਬਾਜੀ ਟੂ ਜੈਜ਼ ਧਾਮੀ ਟੂ ਜੈਜ਼ੀ ਬੀ ਅੰਕਲ, ਮੈਨੂੰ ਸਾਰਿਆਂ ਦੇ ਮੈਸੇਜ ਆਏ ਕਿ ਆਹ ਕੀ ਹੋ ਗਿਆ, ਤੂੰ ਸਾਨੂੰ ਦੱਸਿਆ ਨਹੀਂ, ਤੇ ਇਹ ਕੀ ਹੋ ਰਿਹਾ।
ਹੂੰ।
ਫਿਰ ਮੈਂ ਗਿੱਪੀ ਭਾਜੀ ਨੂੰ ਤਾਂ ਮੈਂ ਐਕਸਪਲੇਨ ਕਰਤਾ ਕਿ ਭਾਜੀ ਵੀ ਮੈਂ ਜੋਕ ਕੀਤਾ ਇਦਾਂ ਦਾ ਕਰਕੇ, ਵੀ ਇਦਾਂ ਦਾ ਵੀ ਮੇਰਾ ਕਜ਼ਨ ਉਹਦਾ ਵਿਆਹ ਹੈ, ਹਨਾ।
ਓਕੇ।
ਉਹ ਉਹ ਹੱਸਣ ਲੱਗ ਗਏ, ਚਲੋ ਹਨਾ, ਉਹਨਾਂ ਨੂੰ ਮੈਂ ਦੱਸਤਾ, ਬਟ ਬਾਕੀ ਸਿੰਗਰਸ ਨੂੰ ਨਹੀਂ ਮੈਂ ਦੱਸਿਆ ਕੁਝ। ਉਹ ਉਹ ਇੰਨਾ ਹੱਸੇ, ਇੰਨਾ ਹੱਸੇ ਸਾਰੇ ਜਾਣੇ, ਤੇ ਜਦੋਂ ਬਾਅਦ ਚੋਂ ਪਤਾ ਚੱਲਿਆ ਉਹਨਾਂ ਨੂੰ ਕਿ ਵੀ ਅਗਲੇ ਦਿਨ ਮੈਂ ਜੋੜੀ ਨਾਲ ਫੋਟੋ ਪਾਈ ਜਦੋਂ ਕਿ ਸਾਰੰਗ ਵੀਰਾ ਐਂਡ ਰੂਬੀ ਭਾਬੀ, ਮੈਂ ਥੱਲੇ ਲਿਖਿਆ ਤੁਸੀਂ ਕੀ ਸਾਰੇ ਸਮਝੇ।
ਹੂੰ। ਜੀ।
ਜਿਹਨੇ ਵੀ ਵੱਡੇ ਵੱਡੇ ਨਿਊਜ਼ਪੇਪਰ ਸੀਗੇ ਸਾਰਿਆਂ ਨੇ ਪਾਤਾ ਵੀ ਇਦਾਂ ਦਾ ਕਰਕੇ ਵੀ ਆ ਜੀ ਵਿਆਹ ਹੋ ਗਿਆ, ਵਿਆਹ ਹੋ ਗਿਆ। ਫਿਰ ਕਈਆਂ ਨੂੰ ਤਾਂ ਪਤਾ ਨਹੀਂ ਸੀਗਾ ਕਿ you know ਉਹਨਾਂ ਨੂੰ ਲੱਗਦਾ ਸੀਗਾ ਮੈਂ ਉਹਨਾਂ ਨੇ ਸਾਰੰਗ ਵੀਰੇ ਦੀ ਫੋਟੋ, ਜਿਹੜੇ ਭਾਜੀ ਨੇ ਜਿਨ੍ਹਾਂ ਦੀ ਸਾਰੰਗਜੀਤ ਹੈ ਨਾ, ਉਹਨਾਂ ਦੀ ਫੋਟੋ ਤੇ ਭਾਬੀ ਦੀ ਫੋਟੋ ਨਾਲ ਮੰਮਾ ਦੀ ਫੋਟੋ ਸੀਗੀ ਖਿੱਚੀ ਹੋਈ ਉਦੋਂ। ਮਤਲਬ ਵੀ ਤੁਸੀਂ ਲਾ ਲਓ Prank 'ਚ ਮੇਰੇ ਘਰਦਿਆਂ ਨੇ ਵੀ ਸਾਥ ਦਿੱਤਾ, ਛੋਟੇ ਨੇ ਵੀ ਪਾਤਾ ਵੀਰ ਜੀ ਵਿਆਹੁਣ ਚੱਲਿਆ ਇਦਾਂ ਦਾ ਕਰਕੇ ਹਨਾ, ਸਾਨੂੰ ਬਹੁਤ ਖੁਸ਼ੀ ਹੈ।
ਬਟ ਉਹ ਚਲੋ ਵਿਸ਼ ਕਰ ਰਹੇ ਹੋਣਗੇ ਨਾ ਉਹਨਾਂ ਨੇ।
ਹਾਂ, ਉਹ ਮੰਮਾ ਕਹਿੰਦੇ ਮੇਰੇ ਬੇਟੇ ਦਾ ਵਿਆਹ ਹੈ ਜੀ ਇਦਾਂ, ਉਹ ਉਹਨਾਂ ਨੇ ਤਾਂ ਆਪਣੇ ਵੱਲੋਂ ਕਿਹਾ ਵੀ ਉਹ ਵੀ ਸਾਡਾ ਬੇਟਾ ਹੀ ਹੈ।
ਹਾਂ, ਜੀ।
ਤੇ ਫਿਰ ਉਹ ਲੋਕਾਂ ਨੂੰ ਸਮਝ ਲੱਗਿਆ ਵੀ ਯਾਰ ਅੱਛਾ, ਹੰਸਰਾਜ ਹੰਸ ਸਾਹਿਬ ਨੇ ਉਹ ਕੀਰਤਨ ਕਰ ਰਹੇ, ਵੈਨਕੂਵਰ ਦੀ ਗੱਲ ਹੈ, ਤੇ ਹੰਸਰਾਜ ਹੰਸ ਸਾਹਿਬ ਕੀਰਤਨ ਕਰ ਰਹੇ ਨੇ ਉੱਥੇ ਬੈਠ ਕੇ ਹਨਾ, ਤੇ ਉਹ ਕਹਿੰਦੇ ਯਾਰ ਇਹ ਤਾਂ ਫਿਰ ਉਹਨਾਂ ਦੇ ਬਹੁਤ ਕਲੋਜ਼ ਫਰੈਂਡ ਨੇ, ਫਿਰ ਉਹਦਾ ਹੀ ਵਿਆਹ ਹੋਣਾ ਸੱਚੀ 'ਚ।
ਹੂੰ। ਜੀ।
ਤੇ ਸਾਰਿਆਂ ਨੇ ਪਾਤੀ ਨਿਊਜ਼ ਜੀ ਇਦਾਂ ਹੋ ਗਿਆ, ਇਦਾਂ ਹੋ ਗਿਆ। ਉਹ ਬਾਰਾਂ ਘੰਟੇ ਮੈਂ ਕਿੱਦਾਂ ਮੈਂ ਹੱਸਿਆ ਮੈਨੂੰ ਪਤਾ। ਫਿਰ ਮੈਨੂੰ ਥੋੜਾ ਜਿਹਾ ਬੁਰਾ ਵੀ ਲੱਗਿਆ, ਮੈਂ ਕਿਹਾ ਯਾਰ ਹੁਣ ਮੈਂ ਕਿਹਾ ਕੀ ਕਰਾਂ। ਫਿਰ I break it out to everybody, ਤੇ ਫਿਰ ਆਈ ਬ੍ਰੋਕ it out ਕਿ ਵੀ ਹਾਂ ਵੀ ਵੀ ਨਹੀਂ ਮੇਰਾ ਵਿਆਹ ਨਹੀਂ ਹੈ, ਮੇਰੇ ਕਜ਼ਨ ਦਾ ਵਿਆਹ ਸੀਗਾ।
ਹੂੰ। ਜੀ।
ਫਿਰ it was like that.
ਮੈਂ ਕਿ ਸ਼ਰਾਰਤੀ ਤੁਸੀਂ ਬਚਪਨ ਤੋਂ ਹੀ ਰਹੇ, ਉਹ ਚੀਜ਼ ਹੈ।
ਹਾਂ, ਉਹ ਥੋੜਾ ਬਹੁਤ ਮੈਂ ਅਲਾਪ ਜ਼ਿਆਦਾ ਸ਼ਰਾਰਤਾਂ ਫਿਜ਼ੀਕਲੀ ਕਰਦਾ ਹੁੰਦਾ ਸੀਗਾ, ਮੈਂ ਸਿਰਫ ਥੋੜੇ ਬਹੁਤ Prank ਕਰ ਲੈਂਦਾ ਹੁੰਦਾ ਸੀਗਾ ਬਸ।
ਜੀ।